ਇਹਦੀਆਂ ਚਾਦਰਾਂ ਪੜਤੀਆਂ, ਉਹ ਸੰਦਾਂ ਵਾਸਤੇ ਪਾਇਆ ਸੀਗਾ। ਉਹ ਪੜਦਾ ਟਰੈਕਟਰ ਅੰਦਰ ਖੜ੍ਹਿਆ, ਟਰੈਕਟਰ ਤੇ ਵੱਜੀਆਂ ਇੱਟਾਂ ਤੇ ਗਾਂਹ ਜੋ ਇੱਟਾਂ ਸਾਰੀਆਂ ਸਾਡੇ ਦੇ ਵਿਹੜੇ 'ਚ ਐਂ ਸੀਗਾ ਜਿਵੇਂ ਲੜਾਈ ਲੱਗੀ ਹੁੰਦੀ ਆ, ਸਾਰੀਆਂ ਵਿਹੜੇ 'ਚ ਇੱਟਾਂ ਖਿਲਰ ਗਈਆਂ ਸੀਗੀਆਂ। ਬਹੁਤ ਨੁਕਸਾਨ ਹੋ ਗਿਆ। ਪਰ ਇਹ ਕਮਰੇ ਆ, ਉਹਨਾਂ ਦੀ ਜ਼ਿਆਦਾ ਇੱਟਾਂ ਵੱਜੀਆਂ, ਜਾਲੀਆਂ ਪੱਟੀਆਂ ਗਈਆਂ ਕਮਰਿਆਂ ਦੀਆਂ।
ਤੇ ਮੇਰੀ ਕੱਟੀ ਦੇ ਉੱਤੇ ਡਿੱਗੀ ਆ, ਕੱਟੀ ਲੰਮੀ ਪਈ ਆ ਤੇ ਮੈਂ ਆਣ ਕੇ ਤੇ 10 15 ਇੱਟਾਂ ਐਡਾ ਪੱਥਰ ਜਿਹਾ ਉਹਦੇ ਮੂੰਹ ਤੋਂ ਪਾਸੇ ਕੀਤਾ, ਫੇਰ ਕੱਟੀ ਉੱਠੀ। ਚਾਦਰਾਂ ਦਾ ਉਹ ਗਾਂਹ ਲੈ ਗਿਆ ਸੀ, ਮੇਰਾ ਖਿਆਲ ਆ 25 25 30 ਕਰਮਾਂ ਤੱਕ ਗਈਆਂ ਨੇ। ਆ ਮੁੰਡਾ ਹੁਣੀ ਲਿਆਇਆ, ਸਾਡਾ ਬੰਦਾ ਲੱਗਾ, ਇਹ ਉਹ ਉੱਥੋਂ ਗਾਂਹ ਅੱਗੋਂ ਚੁੱਕ ਕੇ ਲਿਆਏ ਸਾਰੀਆਂ।
ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ ਹੈ ਗੁਰਮੀਤ ਜੀ?
ਘਰਾਂ ਦੀਆਂ ਛੱਤਾਂ ਵੀ ਸੁੱਟਤੀਆਂ ਇਹਨਾਂ ਨੇ, ਚਾਰ ਦੀਵਾਰੀਆਂ ਜਿਹੜੀਆਂ ਮਕਾਨਾਂ ਤੇ ਕੀਤੀਆਂ ਹੋਈਆਂ। ਸਾਰੇ ਹੀ ਤਕਰੀਬਨ ਹੀ ਟਰਾਂਸਫਾਰਮਰ ਕੋਈ ਬਚਾ ਸਾਡੇ ਤਾਂ।
ਤੇ ਟਰੈਕਟਰ ਤੇ ਇੱਟਾਂ ਵੱਜੀਆਂ ਉੱਤੇ ਤੇ ਉਹ ਸਾਹਮਣੇ ਜਾਲੀ ਜਾਲੀ ਸਾਰੀ ਪੱਟੀ ਗਈ।
ਚੈਨਰ ਚੁਨਰ ਸਾਰੇ ਪਿਛਲੇ ਪਾਸੇ ਸੁੱਟੇ, ਉਹ ਵਾਹਣ 'ਚ ਜਾ ਸੁੱਟੇ।
ਕਦੋਂ ਕੁ ਆਇਆ ਤੂਫਾਨ ਜੀ?
ਇਹ ਜੀ ਕੋਈ ਤਕਰੀਬਨ 4:45 ਵਜੇ ਆਇਆ ਜੀ।
4:45?
ਹਾਂ।
ਕਿੰਨਾ ਕੁ ਭੈੜਾ ਸੀ?
ਮੈਂ ਨਾ ਵੇਖਿਆ ਨਹੀਂ ਜਾਂਦਾ, ਦਿਖਦਾ ਨਹੀਂ ਕੁਛ। ਹਾਂ, ਬੜੇ ਗਰੋਲੇ ਖਾ ਮੈਂ ਇੱਥੇ ਹੀ ਹਾਂ, ਮੈਂ ਦਾਣਾ ਚੁੱਕੀ ਜਾਂਦਾ ਮੈਂ ਤੇ ਮੈਨੂੰ ਉਹ ਪਿੱਪਲ ਦੇ ਪਹਿਲੇ ਪਾਸੇ ਨਹੀਂ ਹੋਣ ਦਿੱਤਾ ਗਾ, ਜਦੋਂ ਘਰੇ ਵੜ ਗਿਆ ਨਾਲ ਦੀ ਨਾਲ ਇਹ ਸੁੱਟ ਦਿੱਤਾ, ਉਹ ਸਾਰਾ ਪੱਟ ਕੇ ਸੁੱਟ ਦਿੱਤਾ।
ਸ਼ੈੱਡ ਪੱਟ ਕੇ ਸੁੱਟ
ਸ਼ੈੱਡ ਤਾਂ ਤਿੰਨ ਸ਼ੈੱਡ ਸੀ, ਤਿੰਨੇ ਪੱਟ ਕੇ ਸੁੱਟ ਤੇ ਨੇ, ਆਹ ਸਾਰਾ ਸੁੱਟ ਦਿੱਤਾ। ਤੇ ਮੀਂਹ ਪੈਂਦੇ ਦੇ ਵਿੱਚ ਹੀ ਮੈਂ ਆਖਿਆ ਵੀ ਕੰਧ ਡਿੱਗ ਪਈ, ਡੰਗਰ ਕਿਸੇ ਦੇ ਡਿੱਗ ਪਈ ਹੋਊਗੀ। ਤੇ ਮੈਂ ਇੱਥੇ ਮੇਰੀ ਕੱਟੀ ਦੇ ਉੱਤੇ ਡਿੱਗੀ ਆ, ਕੱਟੀ ਲੰਮੀ ਪਈ ਆ ਤੇ ਮੈਂ ਆਣ ਕੇ ਤੇ 10 15 ਇੱਟਾਂ ਐਡਾ ਪੱਥਰ ਜਿਹਾ ਉਹਦੇ ਮੂੰਹ ਤੋਂ ਪਾਸੇ ਕੀਤਾ, ਫੇਰ ਕੱਟੀ ਉੱਠੀ।
ਫਿਰ ਕੱਟੀ ਉੱਠੀ।
ਫੇਰ ਉੱਠੀ ਆ ਕੱਟੀ।
ਤੇ ਇਹ ਜਿਹੜੀਆਂ ਚਾਦਰਾਂ ਇੱਥੇ ਹੀ ਸੀਗੀਆਂ, ਪੱਟ ਕੇ ਸਿੱਟੀਆਂ ਪਰਾਂ?
ਚਾਦਰਾਂ ਦਾ ਉਹ ਗਾਂਹ ਲੈ ਗਿਆ ਸੀ, ਮੇਰਾ ਖਿਆਲ ਆ 25 25 30 ਕਰਮਾਂ ਤੱਕ ਗਈਆਂ ਨੇ। ਆ ਮੁੰਡਾ ਹੁਣੀ ਲਿਆਇਆ, ਸਾਡਾ ਬੰਦਾ ਲੱਗਾ, ਇਹ ਉਹ ਉੱਥੋਂ ਗਾਂਹ ਅੱਗੋਂ ਚੁੱਕ ਕੇ ਲਿਆਏ ਸਾਰੀਆਂ।
ਇੱਥੋਂ ਚੱਕ ਕੇ ਪੱਟ ਕੇ ਸੁੱਟ?
ਹਾਂ, ਪੱਟ ਕੇ ਸਿੱਟਤੀਆਂ।
ਤੇ ਪਸ਼ੂ ਦੀ ਬਚਤ ਰਹਿ ਗਈ?
ਹਾਂ, ਪਸ਼ੂਆਂ ਦੀ ਬਚਤ ਹੈ ਜੀ। ਹਾਂ, ਉਹ ਸੱਟਾਂ ਹੈਗੀਆਂ ਨੇ ਪਸ਼ੂਆਂ ਨੂੰ। ਵੈਸੇ ਚਲੋ ਜਾਨੋਂ ਬਚੇ ਨੇ, ਸੱਟਾਂ ਹੈਗੀਆਂ ਨੇ।
ਸੱਟਾਂ ਹੈ।
ਹਾਂ।
ਨੁਕਸਾਨ ਵਾਹਵਾ ਕਰ ਗਿਆ ਹੈ।
ਨੁਕਸਾਨ ਤਾਂ ਤੁਹਾਨੂੰ ਦਿਸੀ ਵੇਖੀ ਜਾਂਦੇ ਜੀ ਤੁਸੀਂ, ਤੁਹਾਡੇ ਅੱਖਾਂ ਕੋਲ ਹੀ ਹੈ ਜਿਹੜਾ ਹੋਇਆ ਜੀ।
ਐਂਗਲਾਂ ਉਂਗਲਾਂ ਸਾਰੀਆਂ ਪੱਟਤੀਆਂ ਹੈ?
ਸਾਰਾ ਕੁਝ ਜੀ, ਸਾਰਾ ਕੁਝ।
ਤੂੜੀ ਵਾਲਾ ਸੀ ਪਾਇਆ, ਇਹਦੀਆਂ ਚਾਦਰਾਂ ਪੜਤੀਆਂ, ਉਹ ਸੰਦਾਂ ਵਾਸਤੇ ਪਾਇਆ ਸੀਗਾ। ਉਹ ਪੜਦਾ ਟਰੈਕਟਰ ਅੰਦਰ ਖੜ੍ਹਿਆ, ਟਰੈਕਟਰ ਤੇ ਵੱਜੀਆਂ ਇੱਟਾਂ।
ਅੱਛਾ।
ਤੇ ਗਾਂਹ ਜੋ ਇੱਟਾਂ ਸਾਰੀਆਂ ਸਾਡੇ ਦੇ ਵਿਹੜੇ 'ਚ ਐਂ ਸੀਗਾ ਜਿਵੇਂ ਲੜਾਈ ਲੱਗੀ ਹੁੰਦੀ ਆ, ਸਾਰੀਆਂ ਵਿਹੜੇ 'ਚ ਇੱਟਾਂ ਖਿਲਰ ਗਈਆਂ ਸੀਗੀਆਂ। ਬਹੁਤ ਨੁਕਸਾਨ ਹੋ ਗਿਆ। ਪਰ ਇਹ ਕਮਰੇ ਆ, ਉਹਨਾਂ ਦੀ ਜ਼ਿਆਦਾ ਇੱਟਾਂ ਵੱਜੀਆਂ, ਜਾਲੀਆਂ ਪੱਟੀਆਂ ਗਈਆਂ ਕਮਰਿਆਂ ਦੀਆਂ। ਬਹੁਤ ਜ਼ਿਆਦਾ ਤੂਫਾਨ ਸੀਗਾ। ਉਹ ਤੋਂ ਬਨੇਰੇ ਪੱਟਤੇ ਸਾਰੇ ਉੱਧਰੋਂ।
ਕਿੰਨੇ ਕਿੰਨੇ ਕੁ ਚਿਰ 'ਚ ਕੰਮ ਕਰ ਗਿਆ ਇਹ?
ਇਹ ਤਾਂ 5-7 ਮਿੰਟ ਲੱਗੇ ਜੀ।
7 ਮਿੰਟ ਹੀ ਲੱਗੇ ਨੇ।
ਆਪਾਂ ਨੂੰ ਗੱਲ ਕਰਦੇ ਨੂੰ ਟਾਈਮ ਹੋ ਗਿਆ, ਇੰਨਾ ਟਾਈਮ ਤਾਂ ਲੱਗਿਆ ਨਹੀਂ ਸੀ। ਇੰਨੇ ਚਿਰ ਤਹਿਸ ਨਹਿਸ ਹੋ ਗਿਆ ਸਾਰਾ ਜੀ।
ਉੱਥੋਂ ਮੈਂ ਉੱਠ ਕੇ ਆਇਆ ਜੀ ਤੇ ਇੱਥੇ ਮੇਰਾ ਉਹ ਦਾਣੇ ਦਾ ਗੱਟਾ ਪਿਆ, ਮੈਂ ਦਾਣਾ ਤਾਂ ਕੀਤਾ ਤੇ ਮੁੜ ਕੇ ਮੈਨੂੰ ਉਹ ਜਿੱਥੇ ਸਕੂਟਰੀ ਖੜੀ ਉੱਥੇ ਨਹੀਂ ਜਾਣ ਦਿੱਤਾ, ਜਿੰਨੇ ਸਾਰੇ ਖਿਲਾਰੇ ਪਾ ਦਿੱਤੇ ਸੀ ਇਹਨੇ।
ਅੱਛਾ, ਆਹ ਸ਼ੈੱਡ ਹੈ?
ਹਾਂਜੀ, ਆਹ ਸ਼ੈੱਡ।
ਤੂੜੀ ਵਾਲਾ ਸ਼ਟਰ ਹੁਣੀ ਸਹੀ ਕਰਾਇਆ।
ਕਿਵੇਂ?
ਆਹ ਹੁਣੀ ਸ਼ਟਰ ਸਹੀ ਕਰਾਇਆ। ਇਹ ਸਾਰਾ ਧੱਕਤਾ ਸੀਗਾ, ਸਾਰਾ ਪਛਾਣ ਨੂੰ ਕਰਤਾ ਸੀਗਾ। ਆ ਵੀ ਹੁਣੀ ਮੁੰਡਾ ਆਇਆ ਸੀ, ਉਹ ਸੈੱਟ ਕਰਕੇ ਗਿਆ, ਉਹ ਪੱਟੀਆਂ ਜੇ ਵੀ। ਇਹ ਸਾਰਾ ਧੱਕਦਾ ਪਛਾਣ ਨੂੰ ਕਰਤਾ ਸੀਗਾ ਤੇ ਉਹ ਵਿੱਚੋਂ ਇਹ ਸਾਰੇ ਪੱਟਤਾ, ਸਾਰਾ ਭਰਿਆ ਸੀ, ਤੂੜੀ ਬਹੁਤ ਉੱਡ ਗਈ, ਸਾਰੀ ਛੱਤ ਪੱਟ ਤੇ ਸਾਰਾ ਭਰਿਆ ਸੀ ਇਹ।
ਆ ਸਾਨੂੰ ਜੇ ਸਾਰੇ ਤੂੜੀ 'ਚ ਨੱਪੇ, ਸਾਰੀ ਤੂੜੀ ਪਾ ਲੈ ਗਿਆ ਧੱਕ ਕੇ।
ਸਾਰੇ ਉੱਡ ਗਿਆ। ਸਾਰੀ ਤੂੜੀ ਉੱਡ ਗਈ ਵਿੱਚੋਂ।
ਠੀਕ ਆ। ਅੱਛਾ, ਆ ਹੁਣ ਆ ਸ਼ੈੱਡ ਜਿਹੜਾ ਟੁੱਟ ਗਿਆ ਉਹ ਰੱਖੀ ਆ।
ਹਾਂਜੀ, ਇਹ ਜਿਹੜਾ ਵੇਸਟਿੰਗ ਜਿਹੜਾ ਟੁੱਟ ਗਿਆ ਸੀ, ਜਿਹੜਾ ਨੁਕਸਾਨ ਹੋਇਆ। ਇੱਧਰ ਆਵੇ ਟਰੈਕਟਰ ਖੜਾ ਸੀ ਇੱਥੇ ਤੇ ਟਰੈਕਟਰ ਤੇ ਇੱਟਾਂ ਵੱਜੀਆਂ ਉੱਤੇ ਤੇ ਉਹ ਸਾਹਮਣੇ ਜਾਲੀ ਜਾਲੀ ਸਾਰੀ ਪੱਟੀ ਗਈ।
ਹਾਂ, ਅੱਛਾ, ਓਕੇ, ਹਾਂ,
ਇੱਧਰ ਮੇਰੇ ਚਾਚਾ ਜੀ ਦੀ ਰਸੋਈ ਸੀਗੀ ਪਾਈ, ਉਹ ਬਾਹਰ ਵੈਸੇ ਹੀ ਪਾਈ ਹੋਈ ਸੀਗੀ, ਉਹ ਸਾਰੀ ਟੁੱਟ ਗਈ, ਸਾਰਾ ਮਗਰਲੇ ਪਾਸੇ ਜਾ ਡਿੱਗਿਆ ਜੀ।
ਅੱਛਾ ਅੱਛਾ, ਸਾਰਾ ਭੰਨਤਾ ਇੱਧਰ। ਹਾਂ,
ਹਾਂਜੀ, ਸਾਰਾ ਕੁਛ ਤੋੜਤਾ ਜੀ, ਇਹ ਸਾਰਾ ਮਗਰਲੇ ਪਾਸੇ ਜਾ ਡਿੱਗਿਆ ਉੱਡ ਕੇ ਜੀ। ਹਾਂਜੀ ਹਾਂਜੀ, ਚੈਨਲ ਅਸੀਂ ਸਾਰੇ
ਚੈਨਰ ਚੁਨਰ ਪਿਛਲੇ ਪਾਸੇ ਸੁੱਟੇ,
ਹਾਂਜੀ,
ਮਗਰ ਪੱਟੇ ਗਏ।
ਚੈਨਰ ਚੁਨਰ ਸਾਰੇ ਪਿਛਲੇ ਪਾਸੇ ਸੁੱਟੇ, ਉਹ ਵਾਹਣ ਚ ਜਾ ਸੁੱਟੇ।
ਵਾਹ ਛੱਡਤੇ ਹੈ,
ਹਾਂਜੀ,
ਇਹਦੇ ਵਿੱਚ ਫਰਿੱਜਾਂ ਫਰੁੱਜਾਂ ਪਈਆਂ ਸੀ, ਟੁੱਟ ਗਈਆਂ ਨਾ ਸਾਰੀਆਂ।
ਫਰਿੱਜ ਬਚ ਗਈ,
ਆਈ ਤਾਂ
ਫਰਿੱਜ ਬਾਜੀ।
ਫਰਿੱਜ ਬਚ ਗਈ।
ਹੁਣ ਜੇ ਗਰਮੀ ਤੋਂ ਪਤਾ ਲੱਗੂ ਫਰਿੱਜ ਦਾ ਤਾਂ।
ਹੂੰ,
ਵੈਸੇ ਬਾਹਰ ਰੱਖ ਲੈਂਦੇ ਜਿਵੇਂ ਆਪਾਂ ਗਰਮੀ ਵਿੱਚ ਸਮਾਨ, ਤਾਂ ਕਰਕੇ ਤੇ ਉਹ ਸਾਰੇ ਮਗਰੋਂ ਆਵੇ ਟੈਂਕੀ ਸੁੱਤੇ ਪਈ, ਉੱਤੋਂ ਟੈਂਕੀ ਥੱਲੇ ਡਿੱਗ ਪਈ, ਟੁੱਟ ਗਈ ਸਾਰੀ ਟੈਂਕੀ।
ਹਾਂ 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 ਹਾਂ, ਅੱਛਾ,
ਇੱਧਰ ਸੁੱਟ ਚਲਾ ਕੇ, ਇੱਧਰ ਮਾਰੇ ਚਲਾ ਕੇ ਚੈਨਰ ਇਹ।
ਇੱਧਰ ਮਾਰੇ ਚਲਾ ਗਿਆ। ਹੂੰ, ਕਾਫੀ ਨੁਕਸਾਨ ਕਰ ਗਿਆ।
ਹਾਂਜੀ,
ਆਇਆ 5-7 ਮਿੰਟ ਹੀ ਹੈ,
ਹਾਂ, 5-7 ਮਿੰਟ ਹੀ ਲੱਗੇ।
ਬਸ 2-4 ਮਿੰਟ ਹੀ ਲੱਗੇ ਆ ਇੰਨਾ ਚਿਰ, 2-4 ਮਿੰਟ ਹੀ
2-4 ਮਿੰਟ ਜੀ। ਹੂੰ,
ਹੈ ਵੀ। ਸਰਫ ਨਾ ਸਾਡੇ ਇਲਾਕੇ ਇਲਾਕੇ 'ਚ ਹੀ ਹੈ ਥੋੜਾ ਥੋੜਾ
ਇਸ ਪਿੰਡ 'ਚ ਹੋਇਆ ਜ਼ਿਆਦਾ ਨੁਕਸਾਨ,
ਹੈਂ,
ਜ਼ਿਆਦਾ ਨੁਕਸਾਨ।
ਇਸ ਪਿੰਡ 'ਚ ਹੋਇਆ ਜ਼ਿਆਦਾ ਨੁਕਸਾਨ।
ਹੂੰ,
ਮੇਰੇ ਹਿਸਾਬ ਮਸਾਂ ਕਿਲੋਮੀਟਰ ਦੇ ਵਿੱਚ ਵਿੱਚ ਹੀ ਲੰਘਿਆ ਜੀ।
ਕਿਲੋਮੀਟਰ ਦੇ ਵਿੱਚ
ਹਾਂਜੀ, ਕਿਲੋਮੀਟਰ ਦੇ ਵਿੱਚ ਜਿਹੜਾ ਜੋ ਕੁਛ ਆਇਆ ਸਾਰਾ ਪੱਟੀ ਗਿਆ ਜੀ।
ਸਾਰਾ ਬਸ
ਅੱਗੇ ਵੀ ਨੁਕਸਾਨ ਹੈ ਨਹੀਂ ਗਾ ਤੇ ਇੱਧਰ ਵੀ ਨੁਕਸਾਨ ਹੈ ਨਹੀਂ ਗਾ ਜੀ, ਇਕੱਲਾ ਇਸ ਪਿੰਡ ਦੇ ਨੁਕਸਾਨ ਆ।
ਇਹਦਾ ਹੀ ਇੱਥੇ ਮਤਲਬ ਕਿਵੇਂ ਘੁੰਮ ਕੇ ਆਇਆ ਕਿ ਘੁੰਮ ਕੇ ਆਇਆ?
ਘੁੰਮ ਕੇ ਆਏ, ਘੁੰਮ ਕੇ ਆਏ। ਹਾਂਜੀ,
ਬਸ ਇੱਥੋਂ ਦੇ ਵਰੋਲੇ ਜੇ ਉੱਠੇ ਨੇ, ਵਹਿੰਦਿਆਂ ਵਹਿੰਦਿਆਂ ਬਸ ਘਰ 'ਚ ਵੜ ਗਏ ਨੇ।
ਹੂੰ, ਹਾਂ, ਸਾਰੀ ਤੂੜੀ
ਹਾਂ, ਤੂੜੀ ਸਾਰੀ ਉੱਥੋਂ ਉੱਡ ਕੇ ਆਈ ਹੈ ਸਾਰੀ,
ਇਹ ਸਾਰੀ ਤੂੜੀ ਉਧਰੋਂ ਉੱਡ ਕੇ ਸਾਰੀ ਇੱਧਰ ਆਈ।
ਉਧਰੋਂ ਆਈ ਆ ਤੂੜੀ। ਹਾਂ, ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ ਆ ਗੁਰਮੀਤ ਜੀ?
ਉੱਧਰੋਂ ਆਈ।
ਪਿੰਡ 'ਚ ਹੀ ਕਾਫੀ ਆ, ਘਰਾਂ ਦੀਆਂ ਛੱਤਾਂ ਵੀ ਸੁੱਟਤੀਆਂ ਇਹਨਾਂ ਨੇ ਤੇ ਚਾਰ ਦੀਵਾਰੀਆਂ ਜਿਹੜੀਆਂ ਮਕਾਨਾਂ ਤੇ ਕੀਤੀਆਂ ਹੋਈਆਂ।
ਹੂੰ ਹੂੰ
ਪਿੰਡ ਦੇ ਜਿੱਦਾਂ ਟਰਾਂਸਫਾਰਮਰ ਆ ਬਹੁਤ ਜ਼ਿਆਦਾ, ਮਤਲਬ ਸਾਰੇ ਹੀ ਤਕਰੀਬਨ ਹੀ ਟਰਾਂਸਫਾਰਮਰ ਕੋਈ ਬਚਿਆ ਸਾਡੇ ਤਾਂ, ਸਾਰੇ ਟਰਾਂਸਫਾਰਮਰ
ਹੂੰ
ਕਿਲੋਮੀਟਰ ਦੇ ਆਲੇ ਦੁਆਲੇ ਜਿਹੜੀ ਚੀਜ਼ ਆ ਸਾਰੀ ਡਿੱਗ ਜੂਗੀ।
ਸੁੱਟਤੇ ਇਹਨਾਂ ਨੇ।
ਹੂੰ
ਸਾਰੇ ਟਰਾਂਸਫਾਰਮਰ ਸੁੱਟਤੇ ਆ, ਖੰਭੇ ਸੁੱਟਤੇ ਆ, ਦਰਖਤ ਸੀਗੇ ਜਿਹੜੇ ਮਤਲਬ ਵੱਡੇ ਦਰਖਤ ਜਿਹੜੇ ਆਪਾਂ ਸੋਚ ਨਹੀਂ ਸਕਦੇ ਉਹ ਦਰਖਤ ਡਿੱਗ ਪੈਣਗੇ, ਉਹ ਵੀ ਦਰਖਤ ਇਹਦੀ ਲਪੇਟ ਵਿੱਚ ਆ ਗਏ, ਉਹ ਵੀ ਇਹਨੇ ਸਾਰੇ ਸੁੱਟਤੇ ਆ।
ਹੂੰ ਹੂੰ।
ਸਾਰੀ ਨਹਿਰ ਆ ਜਿਹੜੀ, ਮਤਲਬ ਸਾਰੇ ਦਰਖਤ ਟੁੱਟ ਗਏ ਉੱਥੋਂ, ਬਹੁਤ ਜ਼ਿਆਦਾ ਨੁਕਸਾਨ।
ਜਦੋਂ ਇੱਕ ਵਾਰੀ ਤੇ ਘੁੰਮਿਆ ਉਦੋਂ ਤਾਂ ਪਤਾ ਹੀ ਲੱਗਿਆ ਹੋਣਾ।
ਨਹੀਂ, ਉਹ ਦੂਰੋਂ ਸੀਗਾ, ਫਾਦਰ ਸਾਹਿਬ ਘਰੇ ਸੀਗੇ, ਜੋ ਦੂਰੋਂ ਆਇਆ ਏ।
ਨਹੀਂ, ਅਸੀਂ ਇੱਥੋਂ ਖੜੇ ਰਹਿੰਦੇ ਸੀ। ਮੈਂ ਵਿਆਹ ਤੋਂ ਆਇਆ ਸੀ ਤਾਂ ਗੱਡੀ ਅਜੇ ਬੈਕ ਹੀ ਲਾਈ ਆ ਤੇ ਮੀਂਹ ਉਸੇ ਦਾ ਪੈਣ ਲੱਗ ਪਿਆ।
ਹਾਂ ਹਾਂ, ਹੂੰ
ਆਹ ਬੂਹਾ ਖੋਲਿਆ ਸੀ ਗੱਡੀ ਅੰਦਰ ਵਾੜਨ ਕਰਕੇ, ਬਸ ਇੱਥੇ ਮੈਂ ਆਇਆ ਤੇ ਘੁੰਮਦਾ ਘੁੰਮਦਾ ਹੀ ਆਇਆ ਸਿੱਧਾ।
ਹੂੰ
ਦਵਾ ਦਵਾ ਉਹ ਬੂਹਾ ਮਾਰਿਆ, ਨਹੀਂ ਤੇ ਹੋ ਸਕਦਾ ਅੰਦਰ ਦੀਆਂ ਛੱਤਾਂ ਵੀ ਪੱਟੀਆਂ ਜਾਂਦੀਆਂ ਸੀ।
ਹੂੰ, ਅੰਦਰ ਹੀ। ਹੂੰ,
ਉਹਦਾ ਬੂਹਾ ਵੱਜਣ ਕਰਕੇ ਤੇ ਸ਼ਾਇਦ ਕੋਈ ਬਚਤ ਹੋ ਗਈ ਹੋਵੇ।
ਉਹ ਤਾਂ ਘੁੰਮਦਾ ਘੁੰਮਦਾ ਹੀ ਆਇਆ, ਕੋਈ ਟਾਈਮ ਨਹੀਂ ਦਿੱਤਾ ਉਹਨੇ।
ਘੁੰਮਦਾ ਘੁੰਮਦਾ ਆਇਆ।
ਹੈਂ,
ਨਾ ਜੀ ਨਾ ਨਾ ਨਾ, 2-4 ਮਿੰਟ ਦਾ ਕੰਮ ਹੀ ਸੀ ਇਹ।
ਹੂੰ, ਉਹਨੇ ਜੀ ਸਾਰਾ ਕੁਝ ਪੱਟਤਾ।
ਹਾਂਜੀ ਹਾਂਜੀ ਹਾਂਜੀ।
ਕਦੋਂ ਕੁ ਆਇਆ ਤੂਫਾਨ ਜੀ?
ਇਹ ਜੀ ਕੋਈ ਤਕਰੀਬਨ 4:45 ਵਜੇ ਆਇਆ ਇਹ।
4:45 ਵਜੇ।
ਹਾਂ, ਮੈਂ ਨਾ ਵੇਖਿਆ ਨਹੀਂ ਜਾਂਦਾ, ਦਿਖਦਾ ਨਹੀਂ ਕੁਛ।
ਕਿੰਨਾ ਕੁ ਭੈੜਾ ਸੀ? ਅੱਛਾ ਜੀ।
ਹਾਂ, ਬੜੇ ਗਰੋਲੇ ਖਾ, ਮੈਂ ਇੱਥੇ ਹੀ ਹਾਂ, ਮੈਂ ਦਾਣਾ ਚੁੱਕੀ ਜਾਂਦਾ ਮੈਂ ਤੇ ਮੈਨੂੰ ਉਹ ਪਿੱਪਲ ਦੇ ਪਹਿਲੇ ਪਾਸੇ ਨਹੀਂ ਹੋਣ ਦਿੱਤਾ ਗਾ।
ਹਾਂ,
ਜਦੋਂ ਘਰੇ ਵੜ ਗਿਆ, ਨਾਲ ਦੀ ਨਾਲ ਇਹ ਸੁੱਟ ਦਿੱਤਾ, ਉਹ ਸਾਰਾ ਪੱਟ ਕੇ ਸੁੱਟ ਦਿੱਤਾ।
ਅੱਛਾ ਜੀ।
ਸ਼ੈੱਡ ਪੱਟ ਕੇ ਸੱਟ ਦਿੱਤਾ ਹੈ।
ਆ ਸ਼ੈੱਡ ਤਾਂ ਤਿੰਨ ਸ਼ੈੱਡ ਸੀ, ਤਿੰਨੇ ਪੱਟ ਕੇ ਸੁੱਟ ਤੇ ਨੇ, ਆਹ ਸਾਰਾ ਸੁੱਟ ਦਿੱਤਾ। ਤੇ ਮੀਂਹ ਪੈਂਦੇ ਦੇ ਵਿੱਚ ਹੀ ਮੈਂ ਆਖਿਆ ਵੀ ਕੰਧ ਡਿੱਗ ਪਈ, ਡੰਗਰ ਕਿਸੇ ਦੇ ਡਿੱਗ ਪਈ ਹੋਊਗੀ।
ਹਾਂ।
ਤੇ ਮੈਂ ਇੱਥੇ ਮੇਰੀ ਕੱਟੀ ਦੇ ਉੱਤੇ ਡਿੱਗੀ ਆ, ਕੱਟੀ ਲੰਮੀ ਪਈ ਆ ਤੇ ਮੈਂ ਆਣ ਕੇ ਤੇ 10 15 ਇੱਟਾਂ ਐਡਾ ਪੱਥਰ ਜਿਹਾ ਉਹਦੇ ਮੂੰਹ ਤੋਂ ਪਾਸੇ ਕੀਤਾ, ਫੇਰ ਕੱਟੀ ਉੱਠੀ ਆ, ਫੇਰ ਉੱਠੀ ਆ ਕੱਟੀ।
ਹੂੰ। ਹੂੰ। ਫਿਰ ਕੱਟੀ ਉੱਠੀ। ਤੇ ਇਹ ਜਿਹੜੀਆਂ ਚਾਦਰਾਂ ਇੱਥੇ ਹੈਗੀਆਂ, ਪੱਟ ਕੇ ਸਿੱਟੀਆਂ ਪਰਾਂ ਫਿਰ?
ਚਾਦਰਾਂ ਦਾ ਉਹ ਗਾਂ ਲੈ ਗਿਆ ਸੀ, ਮੇਰਾ ਖਿਆਲ ਆ 25 30 ਕਰਮਾਂ ਤੱਕ ਗਈਆਂ ਨੇ। ਆ ਮੁੰਡਾ ਹੁਣੀ ਲਿਆਇਆ, ਸਾਡਾ ਬੰਦਾ ਲੱਗਾ, ਇਹ ਉਹ ਉੱਥੋਂ ਗਾਂ ਅੱਗੋਂ ਚੁੱਕ ਕੇ ਲਿਆਏ ਸਾਰੀਆਂ।
ਹੂੰ। ਇੱਥੋਂ ਚੱਕ ਕੇ ਪੱਟ ਕੇ ਸੁੱਟਤੀਆਂ ਹੈ।
ਹਾਂ, ਪੱਟ ਕੇ ਸਿੱਟਤੀਆਂ।
ਤੇ ਪਸ਼ੂ ਦੀ ਬਚਤ ਰਹਿ ਗਈ।
ਹਾਂ, ਪਸ਼ੂਆਂ ਦੀ ਬਚਤ ਹੈ ਜੀ। ਹਾਂ, ਉਹ ਸੱਟਾਂ ਹੈਗੀਆਂ ਨੇ ਪਸ਼ੂਆਂ ਨੂੰ, ਵੈਸੇ ਚਲੋ ਜਾਨੋਂ ਬਚੇ ਨੇ, ਸੱਟਾਂ ਹੈਗੀਆਂ ਨੇ।
ਹੂੰ। ਹੂੰ। ਸੱਟਾਂ ਹੈਗੀਆਂ, ਨੁਕਸਾਨ ਵਾਹਵਾ ਕਰ ਗਿਆ ਹੈ।
ਹਾਂ, ਨੁਕਸਾਨ ਤਾਂ ਤੁਹਾਨੂੰ ਦਿਖੀ ਵੇਖੀ ਜਾਂਦੇ ਜੀ ਤੁਸੀਂ, ਤੁਹਾਡੇ ਅੱਖਾਂ ਕੋਲ ਹੀ ਹੈ ਜਿਹੜਾ ਹੋਇਆ ਜੀ।
ਹੂੰ। ਐਂਗਲਾਂ ਉਂਗਲਾਂ ਸਾਰੀਆਂ ਪੱਟਤੀਆਂ ਹੈ।
ਸਾਰਾ ਕੁਛ ਜੀ, ਸਾਰਾ ਕੁਛ।
ਤੂੜੀ ਵਾਲਾ ਸੀ ਪਾਇਆ, ਇਹਦੀਆਂ ਚਾਦਰਾਂ ਪੜਤੀਆਂ, ਉਹ ਸੰਦਾਂ ਵਾਸਤੇ ਪਾਇਆ ਸੀਗਾ।
ਅੱਛਾ। ਹੂੰ।
ਉਹ ਪੜਦਾ ਟਰੈਕਟਰ ਅੰਦਰ ਖੜ੍ਹਿਆ, ਟਰੈਕਟਰ ਦੇ ਵੱਜੀਆਂ ਇੱਟਾਂ ਤੇ ਗਾਂਹ ਜੋ ਇੱਟਾਂ ਸਾਰੀਆਂ ਸਾਡੇ ਦੇ ਵਿਹੜੇ 'ਚ ਐਂ ਸੀਗਾ ਜਿਵੇਂ ਲੜਾਈ ਲੱਗੀ ਹੁੰਦੀ ਆ, ਸਾਰੀਆਂ ਵਿਹੜੇ 'ਚ ਇੱਟਾਂ ਖਿਲਰ ਗਈਆਂ ਸੀਗੀਆਂ।
ਅੱਛਾ। ਹੂੰ। ਹੂੰ।
ਬਹੁਤ ਨੁਕਸਾਨ ਹੋ ਗਿਆ। ਪਰ ਇਹ ਕਮਰੇ ਆ, ਉਹਨਾਂ ਦੀ ਜ਼ਿਆਦਾ ਇੱਟਾਂ ਵੱਜੀਆਂ, ਜਾਲੀਆਂ ਪੱਟੀਆਂ ਗਈਆਂ ਕਮਰਿਆਂ ਦੀਆਂ।
ਹੂੰ।
ਬਹੁਤ ਜ਼ਿਆਦਾ ਤੂਫਾਨ ਸੀਗਾ। ਉਹ ਤੋਂ ਬਨੇਰੇ ਪੱਟਤੇ ਸਾਰੇ ਉੱਧਰੋਂ।
ਇਹ ਕਿੰਨੇ ਕਿੰਨੇ ਕੁ ਚਿਰ 'ਚ ਕੰਮ ਕਰ ਗਿਆ ਇਹ?
ਇਹ ਤਾਂ 5-7 ਮਿੰਟ ਲੱਗੇ ਜੀ।
5-7 ਮਿੰਟ ਹੀ ਲੱਗੇ ਨੇ।
ਆਪਾਂ ਨੂੰ ਗੱਲ ਕਰਦੇ ਨੂੰ ਟਾਈਮ ਹੋ ਗਿਆ, ਇੰਨਾ ਟਾਈਮ ਤਾਂ ਲੱਗਿਆ ਨਹੀਂ ਸੀ।
ਅੱਛਾ।
ਇੰਨੇ ਚਿਰ ਤਹਿਸ ਨਹਿਸ ਹੋ ਗਿਆ ਸਾਰਾ ਜੀ।
ਉੱਥੋਂ ਮੈਂ ਉੱਠ ਕੇ ਆਇਆ ਜੀ ਤੇ ਇੱਥੇ
ਹੂੰ।
ਹਾਂਜੀ ਹਾਂਜੀ।
ਮੇਰਾ ਉਹ ਦਾਣੇ ਦਾ ਗੱਟਾ ਪਿਆ, ਮੈਂ ਦਾਣਾ ਤਾਂ ਕੀਤਾ ਤੇ ਮੁੜ ਕੇ ਮੈਨੂੰ ਉਹ ਜਿੱਥੇ ਸਕੂਟਰੀ ਖੜੀ ਉੱਥੇ ਨਹੀਂ ਜਾਣ ਦਿੱਤਾ, ਜਿੰਨੇ ਸਾਰੇ ਖਿਲਾਰੇ ਪਾ ਦਿੱਤੇ ਸੀ ਇਹਨੇ।
ਹੂੰ। ਹੂੰ। ਅੱਛਾ, ਆਹ ਸ਼ੈੱਡ ਹੈ।
ਹਾਂਜੀ, ਆਹ ਛੱਡ
ਆਹ ਜਿਹੜਾ ਤੂੜੀ ਵਾਲਾ ਸ਼ਟਰ ਹੁਣੀ ਸਹੀ ਕਰਾਇਆ, ਆਹ ਹੁਣੀ ਸ਼ਟਰ ਸਹੀ ਕਰਾਇਆ।
ਕਿਵੇਂ?
ਇਹ ਸਾਰਾ ਧੱਕਤਾ ਸੀਗਾ, ਸਾਰਾ ਪਛਾਣ ਨੂੰ ਕਰਤਾ ਸੀਗਾ। ਆਹ ਵੀ ਹੁਣੀ ਮੁੰਡਾ ਆਇਆ ਸੀ, ਉਹ ਸੈੱਟ ਕਰਕੇ ਗਿਆ, ਉਹ ਪੱਟੀਆਂ ਜੇ ਵੀ।
ਹਾਂ।
ਇਹ ਸਾਰਾ ਧੱਕਦਾ ਪਛਾਣ ਨੂੰ ਕਰਤਾ ਸੀਗਾ ਤੇ ਉਹ ਵਿੱਚੋਂ ਇਹ ਸਾਰੇ ਪੜਤਾ, ਸਾਰਾ ਭਰਿਆ ਸੀ, ਤੂੜੀ ਬਹੁਤ ਉੱਡ ਗਈ, ਸਾਰੀ ਛੱਤ ਪੱਟ ਤੇ ਸਾਰਾ ਭਰਿਆ ਸੀ, ਇਹ
ਹਾਂ। ਹੂੰ। ਹੂੰ। ਹੂੰ।
ਆ ਸਾਨੂੰ ਮਾਰਤਾ ਸਾਡੇ ਡਰਮ ਡਰਮ ਜੇ ਸਾਰੇ ਤੂੜੀ 'ਚ ਨੱਪੇ, ਸਾਰੀ ਤੂੜੀ ਪਾ ਲੈ ਗਿਆ ਤੱਕ ਕੇ।
ਸਾਰੇ ਉੱਡ ਗਿਆ, ਸਾਰੀ ਤੂੜੀ ਉੱਡ ਗਈ ਵਿੱਚੋਂ।
ਠੀਕ ਆ। ਅੱਛਾ, ਆਹ ਹੁਣ ਆ ਸ਼ੈੱਡ ਜਿਹੜਾ ਟੁੱਟ ਗਿਆ ਉਹ ਰੱਖੀ ਆ।
ਹਾਂਜੀ, ਇਹ ਜਿਹੜਾ ਵੇਸਟਿੰਗ ਜਿਹੜਾ ਟੁੱਟ ਗਿਆ ਸੀ, ਜਿਹੜਾ ਨੁਕਸਾਨ ਹੋਇਆ। ਇੱਧਰ ਆਵੇ ਟਰੈਕਟਰ ਖੜਾ ਸੀ ਇੱਥੇ ਤੇ ਟਰੈਕਟਰ ਤੇ ਇੱਟਾਂ ਵੱਜੀਆਂ ਉੱਤੇ ਤੇ ਉਹ ਸਾਹਮਣੇ ਜਾਲੀ ਜਾਲੀ ਸਾਰੀ ਪੱਟੀ ਗਈ।
ਹਾਂ। ਅੱਛਾ। ਓਕੇ। ਹਾਂ।
ਇੱਧਰ ਮੇਰੇ ਚਾਚਾ ਜੀ ਦੀ ਰਸੋਈ ਸੀਗੀ ਪਾਈ, ਉਹ ਬਾਹਰ ਵੈਸੇ ਹੀ ਪਾਈ ਹੋਈ ਸੀਗੀ, ਉਹ ਸਾਰੀ ਟੁੱਟ ਗਈ, ਸਾਰਾ ਮਗਰਲੇ ਪਾਸੇ ਜਾ ਡਿੱਗਿਆ ਜੀ।
ਅੱਛਾ। ਅੱਛਾ, ਸਾਰਾ ਭੰਨਤਾ ਇੱਧਰ। ਹਾਂ।
ਹਾਂਜੀ, ਸਾਰਾ ਕੁਛ ਤੋੜਤਾ ਜੀ, ਇਹ ਸਾਰਾ ਮਗਰਲੇ ਪਾਸੇ ਜਾ ਡਿੱਗਿਆ ਉੱਡ ਕੇ ਜੀ। ਹਾਂਜੀ ਹਾਂਜੀ।
ਚੈਨਰ ਚੁਨਰ ਪਿਛਲੇ ਪਾਸੇ ਸੁੱਟੇ,
ਚੈਨਲ ਸੀ ਸਾਰੇ ਮਗਰ ਪੱਟੇ ਗਏ।
ਹਾਂਜੀ।
ਚੈਨਰ ਚੁਨਰ ਸਾਰੇ ਪਿਛਲੇ ਪਾਸੇ ਸੁੱਟੇ, ਉਹ ਵਾਹਣ ਚ ਜਾ ਸੁੱਟੇ।
ਵਾਹ ਛੱਡਤੇ ਹੈ।
ਹਾਂਜੀ।
ਇਹਦੇ ਵਿੱਚ ਫਰਿੱਜਾਂ ਫਰੁੱਜਾਂ ਪਈਆਂ ਸੀ, ਟੁੱਟ ਗਈਆਂ ਨਾ ਸਾਰੀਆਂ।
ਫਰਿੱਜ ਬਚ ਗਈ,
ਫਰਿੱਜ ਵੱਜ ਗਈ।
ਤਾਂ ਹੀ ਤਾਂ ਆਏ ਹੁਣ ਗਰਮੀ ਤੋਂ ਪਤਾ ਲੱਗੂ ਫਰਿੱਜ ਦਾ ਤਾਂ।
ਫਰਿੱਜ ਬਚ ਗਈ।
ਹੂੰ।
ਵੈਸੇ ਬਾਹਰ ਰੱਖ ਲੈਂਦੇ ਜਿਵੇਂ ਆਪਾਂ ਗਰਮੀ ਵਿੱਚ ਸਮਾਨ, ਤਾਂ ਕਰਕੇ ਤੇ ਉਹ ਸਾਰੇ ਮਗਰ ਆਵੇ ਟੈਂਕੀ ਸੁੱਤੇ ਪਈ, ਉੱਤੋਂ ਟੈਂਕੀ ਥੱਲੇ ਡਿੱਗ ਪਈ, ਟੁੱਟ ਗਈ ਸਾਰੀ ਟੈਂਕੀ।
ਹਾਂ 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 ਹਾਂ। ਅੱਛਾ,
ਇੱਧਰ ਸੁੱਟ ਚਲਾ ਕੇ, ਇੱਧਰ ਮਾਰੇ ਚਲਾ ਕੇ ਚੈਨਰ ਇਹ।
ਇੱਧਰ ਮਾਰੇ ਚਲਾ ਗਿਆ। ਹੂੰ, ਕਾਫੀ ਨੁਕਸਾਨ ਕਰ ਗਿਆ।
ਹਾਂਜੀ,
ਆਇਆ 5-7 ਮਿੰਟ ਹੀ ਹੈ।
ਹਾਂ, 5-7 ਮਿੰਟ ਹੀ ਲੱਗੇ।
ਬਸ 2-4 ਮਿੰਟ ਹੀ ਲੱਗੇ ਆ ਇੰਨਾ ਚਿਰ, 2-4 ਮਿੰਟ ਹੀ।
2-4 ਮਿੰਟ ਜੀ। ਹੂੰ।
ਹੈ ਵੀ ਸਰਫ ਨਾ ਸਾਡੇ ਇਲਾਕੇ ਇਲਾਕੇ 'ਚ ਹੀ ਹੈ ਥੋੜਾ ਥੋੜਾ ਜ਼ਿਆਦਾ ਨੁਕਸਾਨ।
ਹੈਂ?
ਇਸ ਪਿੰਡ 'ਚ ਹੋਇਆ ਜ਼ਿਆਦਾ ਨੁਕਸਾਨ, ਮੇਰੇ ਹਿਸਾਬ ਨਾਲ ਮਸਾਂ ਕਿਲੋਮੀਟਰ ਦੇ ਵਿੱਚ ਵਿੱਚ ਹੀ ਲੰਘਿਆ ਜੀ।
ਕਿਲੋਮੀਟਰ ਦੇ ਵਿੱਚ
ਹਾਂਜੀ, ਕਿਲੋਮੀਟਰ ਦੇ ਵਿੱਚ ਜਿਹੜਾ ਜੋ ਕੁਛ ਹੈ ਸਾਰਾ ਪੱਟੀ ਗਿਆ ਜੀ।
ਸਾਰਾ
ਅੱਗੇ ਵੀ ਨੁਕਸਾਨ ਹੈ ਨਹੀਂ ਗਾ ਤੇ ਇੱਧਰ ਵੀ ਨੁਕਸਾਨ ਹੈ ਨਹੀਂ ਗਾ ਜੀ, ਇਕੱਲਾ ਇਸ ਪਿੰਡ ਦੇ ਨੁਕਸਾਨ ਆ।
ਇਹਦਾ ਹੀ ਆ। ਮਤਲਬ ਕਿਵੇਂ ਘੁੰਮ ਕੇ ਆਇਆ ਕਿ ਘੁੰਮ ਕੇ ਆਇਆ?
ਘੁੰਮ ਕੇ ਆਏ, ਘੁੰਮ ਕੇ ਆਏ। ਹਾਂਜੀ।
ਬਸ ਇੱਥੋਂ ਦੇ ਵਰੋਲੇ ਜੇ ਉੱਠੇ ਨੇ, ਵੇਂਦਿਆਂ ਵੇਂਦਿਆਂ ਬਸ ਘਰ 'ਚ ਵੜ ਗਏ ਨੇ।
ਹੂੰ। ਹਾਂ, ਸਾਰੀ ਤੂੜੀ
ਹਾਂ, ਤੂੜੀ ਸਾਰੀ ਉੱਥੋਂ ਉੱਡ ਕੇ ਆਈ ਹੈ ਸਾਰੀ, ਉੱਧਰੋਂ ਆਈ।
ਉਧਰੋਂ ਆਈ ਆ ਤੂੜੀ। ਹਾਂ, ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ ਆ ਗੁਰਮੀਤ ਜੀ?
ਪਿੰਡ 'ਚ ਵੀ ਕਾਫੀ ਆ, ਘਰਾਂ ਦੀਆਂ ਛੱਤਾਂ ਵੀ ਸੁੱਟਤੀਆਂ ਇਹਨਾਂ ਨੇ ਤੇ ਚਾਰ ਦੀਵਾਰੀਆਂ ਜਿਹੜੀਆਂ ਮਕਾਨਾਂ ਤੇ ਕੀਤੀਆਂ ਹੋਈਆਂ।
ਹੂੰ ਹੂੰ
ਪਿੰਡ ਦੇ ਜਿੱਦਾਂ ਟਰਾਂਸਫਾਰਮਰ ਆ ਬਹੁਤ ਜ਼ਿਆਦਾ, ਮਤਲਬ ਸਾਰੇ ਹੀ ਤਕਰੀਬਨ ਹੀ ਟਰਾਂਸਫਾਰਮਰ ਕੋਈ ਬਚਿਆ ਸਾਡੇ ਤਾਂ, ਸਾਰੇ ਟਰਾਂਸਫਾਰਮਰ
ਹੂੰ
ਕਿਲੋਮੀਟਰ ਦੇ ਆਲੇ ਦੁਆਲੇ ਜਿਹੜੀ ਚੀਜ਼ ਆ ਸਾਰੇ ਡਿੱਗ ਜੂਗੀ।
ਸੁੱਟਤੇ ਇਹਨਾਂ ਨੇ।
ਹੂੰ
ਸਾਰੇ ਟਰਾਂਸਫਾਰਮਰ ਸੁੱਟਤੇ ਆ, ਖੰਭੇ ਸੁੱਟਤੇ ਆ, ਦਰਖਤ ਸੀਗੇ ਜਿਹੜੇ ਮਤਲਬ ਵੱਡੇ ਦਰਖਤ ਜਿਹੜੇ ਆਪਾਂ ਸੋਚ ਨਹੀਂ ਸਕਦੇ ਉਹ ਦਰਖਤ ਡਿੱਗ ਪੈਣਗੇ, ਉਹ ਵੀ ਦਰਖਤ ਇਹਦੀ ਲਪੇਟ ਵਿੱਚ ਆ ਗਏ, ਉਹ ਵੀ ਇਹਨੇ ਸਾਰੇ ਸੁੱਟਤੇ ਆ।
ਹੂੰ ਹੂੰ।
ਸਾਰੀ ਨਹਿਰ ਆ ਜਿਹੜੀ, ਮਤਲਬ ਸਾਰੇ ਦਰਖਤ ਟੁੱਟ ਗਏ ਉੱਥੋਂ, ਬਹੁਤ ਜ਼ਿਆਦਾ ਨੁਕਸਾਨ।
ਜਦੋਂ ਇੱਕ ਵਾਰੀ ਤੇ ਘੁੰਮਿਆ ਉਦੋਂ ਤਾਂ ਪਤਾ ਹੀ ਲੱਗਿਆ ਹੋਣਾ।
ਨਹੀਂ, ਉਹ ਦੂਰੋਂ ਸੀਗਾ, ਫਾਦਰ ਸਾਹਿਬ ਘਰੇ ਸੀਗੇ, ਜੋ ਦੂਰੋਂ ਆਇਆ ਏ।
ਨਹੀਂ, ਅਸੀਂ ਇੱਥੋਂ ਖੜੇ ਰਹਿੰਦੇ ਸੀ। ਮੈਂ ਵਿਆਹ ਤੋਂ ਆਇਆ ਸੀ ਤਾਂ ਗੱਡੀ ਅਜੇ ਬੈਕ ਹੀ ਲਾਈ ਆ ਤੇ ਮੀਂਹ ਉਸੇ ਦਾ ਪੈਣ ਲੱਗ ਪਿਆ।
ਹਾਂ ਹਾਂ। ਹੂੰ
ਆਹ ਬੂਹਾ ਖੋਲਿਆ ਸੀ ਗੱਡੀ ਅੰਦਰ ਵਾੜਨ ਕਰਕੇ, ਬਸ ਇੱਥੇ ਮੈਂ ਆਇਆ ਤੇ ਘੁੰਮਦਾ ਘੁੰਮਦਾ ਹੀ ਆਇਆ ਸਿੱਧਾ।
ਹੂੰ
ਦਵਾ ਦਵਾ ਉਹ ਬੂਹਾ ਮਾਰਿਆ, ਨਹੀਂ ਤੇ ਹੋ ਸਕਦਾ ਅੰਦਰ ਦੀਆਂ ਛੱਤਾਂ ਵੀ ਪੱਟੀਆਂ ਜਾਂਦੀਆਂ ਸੀ।
ਹੂੰ। ਅੰਦਰ ਹੀ। ਹੂੰ।
ਉਹਦਾ ਬੂਹਾ ਵੱਜਣ ਕਰਕੇ ਤੇ ਸ਼ਾਇਦ ਕੋਈ ਬਚਤ ਹੋ ਗਈ ਹੋਵੇ।
ਉਹ ਤਾਂ ਘੁੰਮਦਾ ਘੁੰਮਦਾ ਹੀ ਆਇਆ, ਕੋਈ ਟਾਈਮ ਨਹੀਂ ਦਿੱਤਾ ਉਹਨੇ।
ਘੁੰਮਦਾ ਘੁੰਮਦਾ ਆਇਆ।
ਹੈਂ।
ਨਾ ਜੀ ਨਾ, ਨਾ ਨਾ, 2-4 ਮਿੰਟ ਦਾ ਕੰਮ ਹੀ ਸੀ ਇਹ।
ਹੂੰ। ਉਹਨੇ ਜੀ ਸਾਰਾ ਕੁਝ ਪੱਟਤਾ।
ਹਾਂਜੀ ਹਾਂਜੀ ਹਾਂਜੀ।